PSSSB Senior Assistant ਦੀਆਂ ਡੇਟਸ ਨੂੰ ਲੈ ਕੇ ਕਾਫੀ ਜ਼ਿਆਦਾ ਇਨਫੋਰਮੇਸ਼ਨ ਹੈ ਜਿਹੜੀ ਉਹ ਸੋਸ਼ਲ ਮੀਡੀਆ ਦੇ ਉੱਤੇ, YouTube ਜਾਂ Telegram ਤੇ ਵਾਇਰਲ ਹੋ ਰਹੀ ਹੈ। ਮਤਲਬ ਅਸੀਂ 22, 23 ਨਵੰਬਰ ਤੋਂ ਲੈ ਕੇ 30 ਨਵੰਬਰ ਜਾਂ 7 ਦਸੰਬਰ ਤੱਕ ਕਈ ਹੀ ਡੇਟਸ ਨੇ ਜਿਹੜੀਆਂ ਉਹ ਸਰਕੂਲੇਟ ਹੁੰਦੀਆਂ ਦੇਖੀਆਂ ਨੇ। ਹੁਣ ਇਹਦੇ ਪਿੱਛੇ ਸੱਚ ਇਹ ਹੈ ਕਿ PSSSB ਪਿਛਲੇ ਦਿਨਾਂ ਦੇ ਵਿੱਚ ਜਦੋਂ ਵੀ ਐਗਜ਼ਾਮ ਦੀ ਡੇਟ ਫਾਈਨਲ ਕਰਨ ਦੇ ਲਈ ਥੋੜੀ ਬਹੁਤ ਡਿਸਕਸ਼ਨ ਕਰਦਾ ਹੈ, ਕਿਸੇ ਡੇਟ ਨੂੰ ਵਿਚਾਰਦਾ ਹੈ, ਤਾਂ ਉਹ ਇਨਫੋਰਮੇਸ਼ਨ ਬਾਹਰ ਆ ਜਾਂਦੀ ਹੈ, ਵਾਇਰਲ ਹੋ ਜਾਂਦੀ ਹੈ ਤੇ PSSSB ਦੀ ਅਗਲੀ ਡਿਸਕਸ਼ਨ 'ਚ ਕੋਈ ਨਵੀਂ ਡੇਟ ਆ ਜਾਂਦੀ ਹੈ। ਤਾਂ ਜਿਵੇਂ ਜਿਵੇਂ ਉਹਨਾਂ ਦੀ ਡਿਸਕਸ਼ਨ 'ਚ ਕੋਈ ਨਵੀਂ ਡੇਟ ਡਿਸਕਸ ਹੁੰਦੀ ਹੈ, ਉਹ ਸਾਰੀਆਂ ਡੇਟਸ ਅਸੀਂ ਵਾਇਰਲ ਹੁੰਦੀਆਂ ਦੇਖੀਆਂ ਨੇ। ਇਹਨੇ ਵਿਦਿਆਰਥੀਆਂ ਨੂੰ ਇੱਕ ਪੈਨਿਕ ਦੀ ਸਿਚੁਏਸ਼ਨ 'ਚ ਭੇਜਿਆ, ਬਹੁਤ ਜ਼ਿਆਦਾ ਕਨਫਿਊਜ਼ਨ ਕ੍ਰੀਏਟ ਕੀਤੀ ਹੈ, ਖਾਸ ਕਰਕੇ 7 ਦਸੰਬਰ ਦੀ ਡੇਟ ਨੇ ਕਿ ਉਦੋਂ ਹੀ ਪੰਜਾਬ ਦੇ ਵਿੱਚ PCS ਦਾ ਪੇਪਰ ਫਾਈਨਲ ਹੋਇਆ, ਉਦੋਂ ਹੀ ਜੇ ਸੀਨੀਅਰ ਅਸਿਸਟੈਂਟ ਦਾ ਪੇਪਰ ਹੋਊਗਾ ਤਾਂ ਪੰਜਾਬ ਦੇ ਵਿਦਿਆਰਥੀ ਦਾ ਇੱਕ ਵੱਡਾ ਸੈਕਸ਼ਨ ਹੈ ਜਿਹੜਾ ਉਹ ਬਹੁਤ ਕਨਫਿਊਜ਼ ਹੋਊਗਾ ਕਿ ਅਸੀਂ ਕਿਹੜੇ ਪੇਪਰ ਦੇ ਵਿੱਚ ਫਿਰ ਅਪੀਅਰ ਹੋਈਏ। ਤਾਂ ਹੁਣ ਇਹਦੇ ਪਿੱਛੇ ਸੱਚ ਇਹ ਹੈ ਕਿ ਇਹਨਾਂ ਦੇ ਵਿੱਚ ਕਿਸੇ ਡੇਟ ਨੂੰ ਪੇਪਰ ਨਹੀਂ ਹੋਣ ਜਾ ਰਿਹਾ। ਅਸੀਂ PSSSB ਦੇ ਅਧਿਕਾਰੀਆਂ ਨਾਲ ਪਿਛਲੇ 10 ਦਿਨਾਂ ਦੇ ਵਿੱਚ ਦੋ ਤਿੰਨ ਵਾਰ ਲਗਾਤਾਰ ਸੰਪਰਕ ਕੀਤਾ ਹੈ। ਉਹਨਾਂ ਨੇ ਇੱਕ ਗੱਲ ਤੇ ਯਕੀਨ ਦਿਵਾਇਆ ਕਿ ਹਲੇ ਕੋਈ ਵੀ ਡੇਟ ਹੈ ਜਿਹੜੀ ਉਹ ਫਾਈਨਲ ਨਹੀਂ ਹੋਈ ਹੈਗੀ। ਡੇਟਸ ਦਾ ਫਾਈਨਲ ਹੋਣਾ 11 ਨਵੰਬਰ ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਤੱਕ ਪੋਸੀਬਲ ਵੀ ਨਹੀਂ ਸਾਨੂੰ ਲੱਗ ਰਿਹਾ। ਮਤਲਬ ਸਾਨੂੰ ਨਿੱਜੀ ਤੌਰ ਤੇ ਲੱਗ ਰਿਹਾ ਕਿ PSSSB ਜਿਵੇਂ ਪਿਛਲੇ ਸਾਲਾਂ ਦੇ ਵਿੱਚ ਵੀ ਜ਼ਿਮਨੀ ਚੋਣਾਂ ਨੂੰ, ਬਾਈ ਇਲੈਕਸ਼ਨਸ ਨੂੰ ਸੀਰੀਅਸਲੀ ਕੰਸੀਡਰ ਕਰਦਾ ਹੋਇਆ ਉਦੋਂ ਤੱਕ ਡੇਟਸ ਨੂੰ ਰੋਕ ਲੈਂਦਾ ਹੁੰਦਾ ਸੀਗਾ। ਪਿਛਲੇ ਸਾਲ ਚਾਹੇ ਉਹ ਸਾਡੇ ਕੁਝ ਪੇਪਰ ਕੰਡਕਟ ਕਰਨੇ ਹੋਣ, ਚਾਹੇ ਐਕਸਾਈਜ਼ ਦੀ ਨੋਟੀਫਿਕੇਸ਼ਨ ਜਾਰੀ ਕਰਨੀ ਹੋਵੇ, ਉਦੋਂ ਅਸੀਂ ਦੇਖਿਆ ਕਿ ਜ਼ਿਮਨੀ ਚੋਣਾਂ ਨੂੰ ਆਧਾਰ ਬਣਾ ਕੇ ਜਿਹੜੀਆਂ ਨੋਟੀਫਿਕੇਸ਼ਨਸ ਰੋਕੀਆਂ ਜਾਂਦੀਆਂ ਸੀ। ਤਾਂ ਹੁਣ ਵੀ ਜਿਹੜੀਆਂ ਡੇਟਸ ਦੀ ਅਨਾਉਂਸਮੈਂਟ ਹੈ, ਉਹਦੇ ਵਿੱਚ ਦੋ ਡੇਟਸ ਮੈਂ ਖਾਸ ਕਰਕੇ ਜ਼ਿਕਰ ਕਰੂੰਗਾ। ਇੱਕ PSSSB clerk ਦਾ ਟਾਈਪਿੰਗ ਟੈਸਟ ਤੇ ਦੂਜਾ ਸੀਨੀਅਰ ਅਸਿਸਟੈਂਟ ਤੇ ਉਹਦੇ ਨਾਲ ਜਿਹੜੇ ਕੁਝ ਹੋਰ ਛੋਟੇ ਪੇਪਰ ਨੇ, ਡਰਾਈਵਰ ਵਰਗੀਆਂ ਪੋਸਟਾਂ ਨੇ, ਗਰੁੱਪ C D ਦੀਆਂ ਪੋਸਟਾਂ ਨੇ, ਉਹਨਾਂ ਦੇ ਐਗਜ਼ਾਮਸ ਦੀਆਂ ਡੇਟਸ ਇਹ 11 ਨਵੰਬਰ ਤੱਕ ਬਿਲਕੁਲ ਅਨਾਉਂਸ ਨਹੀਂ ਹੋਣਗੀਆਂ। 11 ਨਵੰਬਰ ਤੋਂ ਬਾਅਦ ਅਨਾਉਂਸਮੈਂਟ ਹੋਊਗੀ। ਤਾਂ ਪੰਜਾਬ ਦੇ ਵਿਦਿਆਰਥੀਆਂ ਦੇ ਕਰਨ ਵਾਲਾ ਕੰਮ ਇਹ ਹੈ ਕਿ ਬਾਈ ਤੁਸੀਂ ਜੇ ਇਹਨਾਂ ਐਗਜ਼ਾਮਸ ਦੇ ਵਿੱਚ ਅਪੀਅਰ ਹੋਣਾ ਪਰ ਹਲੇ ਸਿਲੇਬਸ ਕਵਰ ਕਰ ਰਹੇ ਹੋ, ਫਿਰ ਇਹ ਪੇਪਰ ਚਾਹੇ ਨਵੰਬਰ 'ਚ ਹੋਵੇ, ਦਸੰਬਰ 'ਚ ਹੋਵੇ, ਚਾਹੇ ਫਰਵਰੀ ਮਾਰਚ 'ਚ ਹੋਵੇ, ਤੁਸੀਂ ਸਿਲੇਬਸ ਪੂਰਾ ਕਰਨ ਤੇ ਫੋਕਸ ਕਰਨਾ, ਤੁਹਾਡੇ ਕੋਲ ਤਾਂ ਕੋਈ ਰਾਹ ਨਹੀਂ ਹੈਗਾ। ਪਰ ਜਿਹੜੇ ਵਿਦਿਆਰਥੀ ਸਿਲੇਬਸ ਪੂਰਾ ਕਰ ਚੁੱਕੇ ਨੇ, ਉਹਨਾਂ ਨੂੰ ਮੇਰੀ ਸਲਾਹ ਹੈ ਕਿ ਬਾਈ ਤੁਸੀਂ 30 ਦਿਨ ਦਾ ਇੱਕ ਟਾਰਗੇਟ ਸੈੱਟ ਕਰੋ, ਆਪਦੀ ਪੂਰੀ ਰਿਵੀਜ਼ਨ 30 ਦਿਨਾਂ 'ਚ ਕਰੋ। ਜੇ ਤੁਹਾਡਾ ਪੇਪਰ ਕਿਤੇ ਨਵੰਬਰ ਅਖੀਰ ਤੇ ਚੜ੍ਹਦੇ ਦਸੰਬਰ 'ਚ, ਦਸੰਬਰ ਮਿਡ ਦੇ ਵਿੱਚ ਹੁੰਦਾ ਹੈ, ਤਾਂ ਤੁਹਾਡਾ ਉਹ ਜਿਹੜਾ 30 ਦਿਨ ਦਾ ਟਾਰਗੇਟ ਸੈੱਟ ਕੀਤਾ ਹੋਊਗਾ, ਉਹ ਤੁਹਾਨੂੰ ਪੇਪਰ ਦੇ ਵਿੱਚ ਬਹੁਤ ਹੈਲਪ ਕਰੂਗਾ। ਤੇ ਜੇ ਦਸੰਬਰ 'ਚ ਪੇਪਰ ਨਾ ਹੋਇਆ, ਜਨਵਰੀ ਜਾਂ ਫਰਵਰੀ 'ਚ ਜਾ ਕੇ ਹੋਊਗਾ, ਤਾਂ ਉਹ ਤੁਹਾਨੂੰ 30 ਦਿਨਾਂ ਤੋਂ ਬਾਅਦ ਕੁਝ ਐਡ ਔਨ ਸਮਾਂ ਮਿਲ ਜੂਗਾ, ਜਿਹਦੇ ਵਿੱਚ ਤੁਸੀਂ ਹੋਰ ਜਿਹੜੀ ਰਿਵੀਜ਼ਨ ਹੈ, ਹੋਰ ਜਿਹੜਾ ਆਪਦੀ ਤਿਆਰੀ ਨੂੰ ਪੋਲਿਸ਼ ਕਰ ਸਕੋਗੇ। ਤਾਂ ਇਸ ਤਰੀਕੇ ਨਾਲ, ਇਸ ਸਟ੍ਰੈਟਜੀ ਦੇ ਨਾਲ ਤੁਸੀਂ ਆਪਦੀ ਤਿਆਰੀ ਕਰੋ। ਤੇ ਤੀਜੀ ਇਨਫੋਰਮੇਸ਼ਨ, ਪੰਜਾਬ ਦੇ ਵਿੱਚ ਜਿਹੜਾ ਐਕਸਾਈਜ਼ ਇੰਸਪੈਕਟਰ ਦਾ ਪੇਪਰ ਸੀਗਾ, ਉਹਨੂੰ ਲੈ ਕੇ ਇੱਕ ਬਹੁਤ ਕਲੀਅਰ ਇਨਫੋਰਮੇਸ਼ਨ ਹੈ ਕਿ ਅਗਲੇ 2-3 ਮਹੀਨੇ ਉਸ ਪੇਪਰ ਦੇ ਵਿੱਚ ਕੋਈ ਪ੍ਰੋਗਰੈਸ ਨਹੀਂ ਹੋਣ ਲੱਗੀ। ਉਹਦਾ ਹਲੇ ਫਾਰਮ ਹੈ ਜਿਹੜਾ ਉਹ ਰੀਓਪਨ ਹੋਣਾ, ਪੋਸਟਾਂ ਦੇ ਵਿੱਚ ਵਾਧਾ ਹੋਣਾ ਤੇ PSSSB ਕੋਲ ਇਹਦੇ ਬਾਰੇ ਹਲੇ ਮਹਿਕਮੇ ਦੇ ਵਿੱਚੋਂ ਕੁਝ ਨਹੀਂ ਪਹੁੰਚਿਆ ਹੈਗਾ। ਸੋ ਇਸ ਕਰਕੇ ਇਹ ਪ੍ਰੋਸੈਸ ਜਿਹੜਾ ਤੁਹਾਡਾ ਜਲਦੀ ਆਉਂਦੇ ਦਿਨਾਂ ਦੇ ਵਿੱਚ ਜਾਂ ਆਉਂਦੇ 1-2 ਮਹੀਨੇ ਦੇ ਵਿੱਚ ਬਿਲਕੁਲ ਸਿਰੇ ਨਹੀਂ ਚੜਨ ਲੱਗਿਆ। ਤਾਂ ਤੁਸੀਂ ਐਕਸਾਈਜ਼ ਤੋਂ ਪਹਿਲਾਂ ਆਪਦਾ ਸੀਨੀਅਰ ਅਸਿਸਟੈਂਟ ਦੇ ਉੱਤੇ ਫੋਕਸ ਕਰੋ। PSSSB clerk ਦੀ ਟਾਈਪਿੰਗ ਵਾਲੇ ਬੱਚੇ ਨੇ ਜਿਹੜੇ, ਉਹ ਟਾਈਪਿੰਗ ਦੇ ਨਾਲ ਨਾਲ ਆਪਦੀ ਤਿਆਰੀ ਰੱਖੋ। ਜਲਦੀ ਜਿਹੜਾ 11 ਨਵੰਬਰ ਤੋਂ ਬਾਅਦ ਇਹਨਾਂ ਡੇਟਸ ਬਾਰੇ ਆਪਾਂ ਆਸ ਲਾ ਰਹੇ ਹਾਂ ਕਿ ਅਨਾਉਂਸਮੈਂਟਸ ਹੁੰਦੀਆਂ ਦੇਖਾਂਗੇ।